ਪਿਛਲੀ ਵੀਡੀਓ 'ਚ ਮੈਂ ਇੱਕ ਪੈਂਟ ਬਣਾਈ ਸੀ ਜਿਹਦੇ ਤੇ ਛੋਟੀਆਂ-ਛੋਟੀਆਂ ਚਿੜੀਆਂ ਸੀ, ਇੱਕ ਹਿਰਨ ਸੀ ਤੇ ਨਿੱਕੇ ਨਿੱਕੇ ਫਲਾਵਰ ਸੀਗੇ। ਬਹੁਤ ਸਾਰੇ ਕਮੈਂਟ ਆਏ ਸੀਗੇ ਵੀ ਤੁਸੀਂ ਇਹ ਬਣਾਉਣੇ ਦੱਸੋ, ਤੇ ਤੁਸੀਂ ਨਾ ਪਤਾ ਲੱਗੇ ਤਾਂ ਮੇਰੀ ਪਿਛਲੀ ਵੀਡੀਓ ਦੇਖ ਕੇ ਆਇਓ, ਉਹ 'ਚ ਬਹੁਤ ਪਿਆਰੀ ਪੈਂਟ ਬਣੀ ਹੈ, ਫੋਟੋ ਮੈਂ ਸ਼ੋਅ ਕਰ ਦਿੱਤੀ ਤੁਹਾਨੂੰ। ਤੇ ਅੱਜ ਤੁਹਾਨੂੰ ਉਹਨਾਂ ਵਿੱਚੋਂ ਨਿੱਕੀ ਜਿਹੀ ਇੱਕ ਪਿਆਰੀ ਜਿਹੀ ਚਿੜੀ ਬਣਾਉਣੀ ਦੱਸਦੀ ਹਾਂ, ਦਿਖਾਵਾਂਗੀ। ਤੇ ਅੱਜ ਮੈਂ ਲੈ ਕੇ ਆਈ ਹਾਂ ਛੋਟੀ ਜਿਹੀ ਵੀਡੀਓ ਹੈ। ਇਹਦੇ ਵਿੱਚ ਕੀ ਹੈ, ਆਪਾਂ ਪਹਿਲਾਂ ਲੈਮਨ ਯੈਲੋ ਕਲਰ ਲੈਣਾ ਆ ਤੇ ਯੈਲੋ ਕਲਰ ਦੇ ਵਿੱਚ ਨਾ ਤੁਸੀਂ ਇਹਦੇ 'ਚ ਇੱਕ ਦੋ ਡ੍ਰੌਪ ਪਾਣੀ ਪਾ ਲਿਆ ਕਰੋ। ਉਹਦੇ ਵਿੱਚ ਨਾਲ ਨਾ ਪਤਾ ਕੀ ਹੁੰਦਾ, ਇਹ ਸਮੂਥ ਹੋ ਜਾਂਦਾ, ਪੈਚੀ ਜਿਹਾ ਨਹੀਂ ਬਣਦਾ, ਪੈਚ ਜਿਹੇ ਨਹੀਂ ਬਣਦੇ। ਤੇ ਜਿਹੜਾ ਵੀ ਤੁਸੀਂ ਕੱਪੜਾ ਲੈਣਾ ਨਾ, ਉਹਨੂੰ ਵਾਸ਼ ਜ਼ਰੂਰ ਕਰ ਲੈਣਾ ਹੈ ਚੰਗੀ ਤਰ੍ਹਾਂ ਧੋ ਕੇ, ਤੇ ਫਿਰ ਉਹਨੂੰ ਲੈਣਾ ਆ, ਕਿਉਂਕਿ ਫਿਰ ਕਲਰ ਉੱਤੋਂ ਨਿਕਲਦਾ ਨਹੀਂ ਹੈਗਾ, ਹਨਾ। ਨਹੀਂ ਤਾਂ ਕਈ ਵਾਰੀ ਮਾਵਾ ਹੁੰਦਾ ਵਿੱਚ ਕੱਪੜੇ ਦੇ ਤੇ ਉਹ ਫਿਰ ਕਲਰ ਮਤਲਬ ਕਿ ਆਪਾਂ ਪੇਂਟ ਕਰਦੇ ਆ ਤੇ ਉਹ ਤਾਂ ਹੀ ਤੇ ਕਈਆਂ ਦਾ ਛੇਤੀ ਖਰਾਬ ਹੋ ਜਾਂਦਾ ਆ, ਹਨਾ। ਤੇ ਇਸ ਤੋਂ ਬਾਅਦ ਫਿਰ ਆਪਾਂ ਬਰਾਊਨ ਕਲਰ ਬੈਕ ਤੋਂ ਲੈਣਾ ਸਟਾਰਟ ਕੀਤਾ ਸੀਗਾ। ਤੇ ਧਿਆਨ ਨਾਲ ਵੇਖਿਓ, ਬੈਕ ਤੋਂ ਅੱਗੇ ਚਿੜੀ ਦੇ ਮੂੰਹ ਵੱਲ ਨੂੰ, ਸਿੱਧਾ ਫਰੰਟ ਵੱਲ ਨੂੰ, ਉਧਰ ਨੂੰ ਆਪਾਂ ਜਾਣਾ ਆ ਆਪਣਾ ਬਰੱਸ਼ ਲੈ ਕੇ, ਠੀਕ ਹੈ। ਤੇ ਵਿੱਚ ਥੋੜਾ ਜਿਹਾ ਲੈਮਨ ਕਲਰ ਲਾ ਲੈਣਾ ਆ ਤੇ ਉਸ ਤੋਂ ਬਾਅਦ ਫਿਰ ਬਰਾਊਨ ਕਲਰ ਲੈ ਕੇ ਤੇ ਹੁਣ ਆਪਾਂ ਬਣਾਉਣ ਲੱਗੇ ਆ ਇਹਦੇ ਉੱਪਰੋਂ ਇਹਦਾ ਛੋਟਾ ਜਿਹਾ ਮੂੰਹ। ਤੇ ਆਪਾਂ ਇਹਨੂੰ, ਮੈਂ ਇਹ ਹੈਗਾ ਪੈਰਟ ਕਲਰ ਹੈ, ਇੱਥੇ ਪੂਰਾ ਦਿਖਣ ਦਿਆ ਗ੍ਰੀਨ ਹੈ ਨਾ, ਵੈਸੇ ਪੈਰਟ ਜਿਹਾ ਕਲਰ ਸੀਗਾ। ਤੇ ਇਹਦੇ ਨਾਲ ਆਪਾਂ ਇਹਦਾ ਫੇਸ ਬਣਾਉਣਾ ਸਟਾਰਟ ਕਰ ਦਿੱਤਾ ਆ। ਤੇ ਤੁਸੀਂ ਇਹਨੂੰ ਬਹੁਤ ਸਮੂਥ ਕਰਨਾ ਆ ਤੇ ਬਰੱਸ਼ ਆਪਣਾ ਬਿਲਕੁਲ ਧੋ ਧਾ ਕੇ ਰੱਖਿਆ ਕਰੋ ਸਾਫ਼ ਕਰਕੇ। ਤੇ ਜਦੋਂ ਆਪਾਂ ਕੰਮ ਕਰਦੇ ਆ ਨਾ, ਫਿਰ ਬਰੱਸ਼ ਜੇ ਵਿੱਚ ਕਲਰ ਰਹਿ ਜੇ ਨਾ, ਉਹ ਛੇਤੀ ਖਰਾਬ ਹੋ ਜਾਂਦੇ ਨੇ, ਹਨਾ। ਤੇ ਇੱਥੇ ਮਾੜਾ ਜਿਹਾ ਮੈਂ ਲੈਮਨ ਕਲਰ ਵਿੱਚ ਲਾ ਲਿਆ ਸੀਗਾ, ਕਿਉਂਕਿ ਇਹਦੇ ਨਾਲ ਨਾ ਬੜਾ ਸੋਹਣਾ ਹਾਈਲਾਈਟ ਹੋਇਆ ਸੀਗਾ, ਯੈਲੋ ਜਿਹੀ ਟੋਨ ਆਈ ਸੀਗੀ ਵਿੱਚ ਦੀ। ਤੇ ਫਿਰ ਉੱਤੇ ਜਿਹੜੇ ਇਹਦੇ ਖੰਭ ਨੇ, ਉੱਥੇ ਆਪਾਂ ਲਾਇਆ ਸੀਗਾ ਵਾਈਟ ਕਲਰ ਲਾ ਲਿਆ ਕਰੋ। ਵਾਈਟ ਕਲਰ ਮੈਂ ਫੋਟੋ 'ਚ ਰੱਖਣਾ ਭੁੱਲ ਗਈ ਸੀਗੀ, ਪਰ ਵਾਈਟ ਕਲਰ ਜ਼ਰੂਰੀ ਹੈ। ਤੇ ਇਹਦੇ ਨਾਲ ਫਿਰ ਆਪਾਂ ਲਿਆ ਸੀ ਬਲੂ ਕਲਰ, ਹੈ ਨਾ, ਵਾਈਟ ਬੈਕ ਤੋਂ ਲਾ ਲਿਆ ਤੇ ਹੁਣ ਫਰੰਟ ਤੋਂ ਆਪਾਂ ਲਾਣਾ ਆ ਡਾਰਕ, ਕਿਉਂਕਿ ਅਗਲੇ ਪਾਸੇ ਆਪਾਂ ਬਿਲਕੁਲ ਵਾਈਟ ਨਹੀਂ ਲਾਇਆ, ਫਿਰ ਡਾਰਕ ਲੁੱਕ ਆਣੀ ਨਹੀਂ ਆ, ਫਿਰ ਵਾਈਟ ਦੇ ਨਾਲ ਨਾ ਮੈਚ ਹੋ ਜਾਂਦਾ ਆ। ਤੇ ਇਹਦੇ ਨਾਲ ਲਾ ਕੇ ਤੇ ਆਪਾਂ ਇਹਦੇ ਬਣਾ ਦਿੱਤੇ ਖੰਭ। ਖੰਭ ਲਈ ਆਪਾਂ ਨੂੰ ਬਿਲਕੁਲ ਅੱਗਿਓਂ ਲੈ ਕੇ ਬੈਕ ਨੂੰ ਜਾਣਾ ਆ, ਤੇ ਕਿਉਂਕਿ ਵਾਈਟ ਲੱਗਾ ਹੈ ਨਾ, ਇਹਦੀ ਸ਼ੇਡਿੰਗ ਆਪਣੇ ਆਪ ਤੋਂ, ਜੇ ਤੁਸੀਂ ਦੋ ਚਾਰ ਵਾਰ ਪ੍ਰੈਕਟਿਸ ਕਰੋਗੇ ਨਾ ਇਸ ਚੀਜ਼ ਦੀ, ਤੇ ਤੁਹਾਨੂੰ ਆਰਾਮ ਨਾਲ ਆ ਜਾਣੀ ਹੈ, ਕਿਉਂਕਿ ਪ੍ਰੈਕਟਿਸ ਤੇ ਕਰਨੀ ਪੈਂਦੀ ਹੋਈ ਹੈ ਨਾ, ਤੇ ਉਹ ਜ਼ਰੂਰੀ ਵੀ। ਜਿੰਨੀ ਆਪਾਂ ਪ੍ਰੈਕਟਿਸ ਕਰਾਂਗੇ ਨਾ, ਆਪਣਾ ਹੱਥ ਸਮੂਥ ਹੋ ਜਾਏਗਾ, ਕੰਮ ਕਰਨ ਦੇ ਵਿੱਚ ਵੀ ਸੌਖਾ ਹੋਏਗਾ ਆਪਾਂ ਨੂੰ, ਤੇ ਕੰਮ ਛੇਤੀ ਹੋਣਾ ਸਟਾਰਟ ਹੋ ਜਾਂਦਾ ਹੈ, ਹਨਾ। ਤੇ ਫਿਰ ਹੁਣ ਇਹਦੇ ਬੈਕ ਸਾਈਡ ਤੇ ਲੱਗਾ ਸੀ ਨਾ ਵਾਈਟ ਕਲਰ, ਤੇ ਇਹਦੇ ਨਾਲ ਸ਼ੇਡਿੰਗ ਬੜੀ ਪਿਆਰੀ ਆਉਂਦੀ ਪਈ ਸੀਗੀ। ਤੇ ਹੁਣ ਜਿੱਦਾਂ ਤੁਹਾਨੂੰ ਪਤਾ ਹੀ ਹੈ, ਜੇ ਇੱਥੇ ਇਸ ਬੈਕ ਤੇ ਆਪਾਂ ਵਾਈਟ ਲਾਇਆ ਸੀਗਾ ਤੇ ਸ਼ੇਡਿੰਗ ਥੋੜਾ ਅਸਮਾਨੀ ਜਿਹਾ ਕਲਰ ਆਇਆ ਸੀਗਾ, ਫਿਰ ਆਪਾਂ ਬਲੂ ਡਾਰਕ ਲੈਣਾ ਆ। ਇਹ ਦੇਖਣਾ ਆ ਵੀ ਜੇ ਆਪਾਂ ਡਾਰਕ ਕਰਦੇ ਪਏ ਕੋਈ ਚੀਜ਼, ਉਹਦੇ ਨਾਲ ਲਾਈਟ ਕਰਨੀ ਹੈ। ਜੇ ਲਾਈਟ ਕਰਦੇ ਪਏ, ਜਿਵੇਂ ਹੁਣ ਲਾਸਟ ਤੱਕ ਇਹਦੇ ਖੰਭ ਜੇ ਸੀਗੇ, ਲਾਈਟ ਹੋ ਗਏ ਸੀਗੇ, ਹਨਾ। ਫਿਰ ਆਪਾਂ ਡਾਰਕ ਸਟਾਰਟ ਕੀਤਾ ਸੀ ਤੇ ਬੈਕ ਸਾਈਡ ਤੇ ਜਿਹੜੇ ਆਹ ਬਿਲਕੁਲ ਪਿਛਲੇ ਪਾਸੇ ਤੋਂ ਨਾ, ਜਿੱਥੋਂ ਮੈਂ ਬਰੱਸ਼ ਲੈ ਕੇ ਅੱਗੇ ਨੂੰ ਜਾਂਦੀ ਪਈ ਆ, ਇੱਥੇ ਆਪਾਂ ਲਾਇਆ ਹੋਇਆ ਡਾਰਕ ਕਲਰ, ਹਨਾ।
ਤੇ ਬੈਕ ਤੋਂ ਅੱਗੇ ਫਰੰਟ ਵੱਲ ਨੂੰ ਜਾਣਾ ਆ, ਕਿਉਂਕਿ ਇਹਦੇ ਨਾਲ ਬੜੀ ਪਿਆਰੀ ਜਿਹੀ ਸ਼ੇਡਿੰਗ ਆਉਂਦੀ ਇਹਦੇ ਅੰਦਰ ਤੇ ਹੋਰ ਇਹ ਨਿੱਖਰ ਕੇ ਆਉਂਦੀ ਹੈ। ਤੇ ਜਿਹੜਾ ਹੁਣ ਛੋਟਾ ਜਿਹਾ ਬਰੱਸ਼ ਲੈ ਲੈਣਾ ਬਰੀਕ ਵਾਲਾ, ਹੁਣ ਨਿੱਕਾ ਨਿੱਕਾ ਕੰਮ ਕਰਨਾ ਆ। ਪਹਿਲਾਂ ਆਪਾਂ ਵਾਈਟ ਕਲਰ ਲਾ ਲੈਣਾ ਚੁੰਝ ਤੇ ਵੀ ਤੇ ਇਹਦੀਆਂ ਨੈਣਾਂ ਦੇ ਵਿੱਚ ਵੀ। ਨੈਣ ਵੈਸੇ ਇੱਕ ਹੀ ਦਿਖਦਾ ਪਿਆ ਹੈ ਨਾ, ਇੱਕ ਦੂਜੀ ਸਾਈਡ ਤੇ ਆ। ਤੇ ਇਹਦੇ ਕਰਕੇ ਆਪਾਂ ਹੁਣ ਇਹਨੂੰ ਲਾਇਆ ਸੀਗਾ ਵਾਈਟ ਤੇ ਫਿਰ ਬਲੈਕ, ਬਲੈਕ ਜਾਂ ਬਰਾਊਨ, ਤੁਹਾਡੇ ਆਪਣੀ ਮਰਜ਼ੀ ਹੈ। ਚਿੜੀਆਂ ਵੇਖ ਲਿਓ ਧਿਆਨ ਨਾਲ, ਉਹ ਕਿਹੜੇ ਕਲਰ ਦੀਆਂ ਉਹਨਾਂ ਦੀ ਚੁੰਝਾਂ ਹੁੰਦੀਆਂ ਨੇ, ਜੇ ਬਿਲਕੁਲ ਨੈਚੁਰਲ ਕਰਨਾ ਆ। ਤੇ ਫਿਰ ਉਸ ਤੋਂ ਬਾਅਦ ਇਹਦੀ ਅੱਖਾਂ ਬਣਾ ਦਿੱਤੀਆਂ ਸੀ ਤੇ ਹੁਣ ਤੁਸੀਂ ਵੇਖਿਓ ਬੜੀ ਪਿਆਰੀ ਲੱਗਦੀ। ਇਹ ਜ਼ਰੂਰੀ ਨਹੀਂ ਵੀ ਆਪਾਂ ਸੂਟਾਂ ਤੇ ਹੀ ਕਰੀ ਜਾਣੀਆਂ ਨੇ, ਜੇ ਆਪਾਂ ਸਕਰਟ ਜਾਂ ਬੱਚਿਆਂ ਦੀਆਂ ਸਕਰਟਾਂ ਹੁੰਦੀਆਂ ਨੇ ਹਨਾ, ਤੇ ਉੱਤੇ ਵੀ ਕਰ ਸਕਦੇ ਹਾਂ। ਸ਼ਾਰਟਸ ਹੁੰਦੇ ਨੇ ਬੱਚਿਆਂ ਦੇ, ਛੋਟੀਆਂ ਕੁੜੀਆਂ ਨੂੰ ਬੜਾ ਪਿਆਰੀਆਂ ਲੱਗਦੀਆਂ। ਜਦੋਂ ਮੈਂ ਵੀ ਕੀਤਾ ਸੀ ਨਾ, ਤੇ ਮੇਰੀ ਅਵਨੀਤ ਨੂੰ ਵੀ ਬੜੀ ਪਸੰਦ ਆਈ ਸੀ ਪੈਂਟ ਹਨਾ, ਬੜੇ ਸ਼ੌਂਕ ਨਾਲ ਪਾਉਂਦੀ ਹੈ। ਵੈਸੇ ਸਕੂਲ ਪੈਂਟ ਸੀਗੀ ਤੇ ਬੜੇ ਸ਼ੌਂਕ ਨਾਲ ਪਾਉਂਦੀ ਹੈ। ਬਹੁਤ ਧੰਨਵਾਦ, ਤੁਸੀਂ ਜੁੜੇ ਹੋ Reejh ਦੇ ਨਾਲ।